ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅ, ਸਭ ਤੋਂ ਪਹਿਲਾਂ ਤਾਂ ਸਾਨੂੰ ਬੜਾ ਦੁੱਖ ਹੈ ਕਿ ਜਿਹੜਾ ਭੁਚਾਲ ਆਇਆ ਉਹਦੇ 'ਚ ਮਰਨ ਵਾਲਿਆਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ। ਕੱਲ੍ਹ ਦੀਆਂ ਰਿਪੋਰਟਾਂ ਅਨੁਸਾਰ ਉਹ ਉੱਥੇ ਮਿਆਂਮਾਰ ਦੇ ਵਿੱਚ ਸੋਲਾਂ ਸੌ ਬੰਦਿਆਂ ਦੀ ਮੌਤ ਹੋ ਚੁੱਕੀ ਹੈ। ਚੌਂਤੀ ਸੌ ਤੋਂ ਵੱਧ ਲੋਕ ਜਿਹੜੇ ਜ਼ਖਮੀ ਦੱਸੇ ਜਾ ਰਹੇ ਹੈ। ਇੱਕ ਸੌ ਉਨਤਾਲੀ ਲੋਕ ਜਿਹੜੇ ਹੈ ਉਹ ਲਾਪਤਾ ਦੱਸੇ ਜਾ ਰਹੇ ਹੈ। ਅਤੇ ਸਭ ਤੋਂ ਵੱਡਾ ਜਿਹੜਾ ਸ਼ਹਿਰ ਹੈ ਉੱਥੋਂ ਦਾ ਮਾਂਡਲੇ, ਉੱਥੇ ਇਹ ਜ਼ਿਆਦਾ ਤਬਾਹੀ ਹੋਈ ਹੈ ਅਤੇ ਬੜੀਆਂ ਉੱਚੀਆਂ ਬਿਲਡਿੰਗਾਂ ਦੇ ਵਿੱਚ ਰਹਿਣ ਵਾਲੇ ਲੋਕ ਬਾਹਰ ਤੰਬੂਆਂ 'ਚ ਰਾਤਾਂ ਕੱਟ ਰਹੇ ਹੈ, ਡਰ ਦੇ ਮਾਰੇ ਵੀ ਕਿਤੇ ਅਸੀਂ ਵੀ ਨਾ ਦਬ ਜਾਈਏ। ਅਤੇ ਰਾਹਤ ਸਮੱਗਰੀ ਲਈ ਪਹਿਲਾਂ ਦੀ ਉੱਥੇ ਦੀ ਜਿਹੜੀ ਮਿਲਟਰੀ ਪ੍ਰਸ਼ਾਸਨ ਹੈ ਉਹ ਪਹਿਲਾਂ ਕਦੇ ਕਿਸੇ ਨੂੰ ਅਪੀਲ ਨਹੀਂ ਕਰਦਾ। ਉਹ ਹੁਣ ਸਾਰੀ ਅੰਤਰਰਾਸ਼ਟਰੀ ਜਿਹੜੀ ਕਮਿਊਨਿਟੀ ਹੈ ਉਸ ਨੂੰ ਉਹ ਆਪਣੀ ਕਰ ਰਿਹਾ ਹੈ ਵੀ ਸਾਨੂੰ ਅਪੀਲ ਕਰਿਆ ਅਪੀਲ ਵੀ ਸਾਡੀ ਸਹਾਇਤਾ ਕਰੀ ਜਾਵੇ। ਚੰਗੀ ਗੱਲ ਹੈ ਕਿ ਭਾਰਤ ਸਰਕਾਰ ਨੇ ਕੁਛ ਸਹਾਇਤਾ ਭੇਜੀ ਹੈ, ਹੋਰ ਭੇਜਣ ਦੇ ਬਾਰੇ 'ਚ ਇੰਤਜ਼ਾਮ ਕੀਤੇ ਜਾ ਰਹੇ ਹੈ। ਸੋ ਇਹ ਇੱਕ ਬੜੀ ਵੱਡੀ ਮਨੁੱਖੀ ਤਰਾਸਦੀ ਹੈ ਜਿਸ ਦਾ ਮੁਕਾਬਲਾ ਰਲ ਕੇ ਕਰਨ ਦੀ ਲੋੜ ਹੈਗੀ। ਦੂਸਰਾ ਦੋਸਤੋ, ਜਿਹੜੀ ਸਾਡੇ ਭਾਰਤ ਦੇ ਵਿੱਚ ਬੋਲਣ ਚੱਲਣ ਦੇ ਉੱਤੇ, ਆਜ਼ਾਦੀ ਦੇ ਉੱਤੇ ਰੋਕਾਂ ਰੁਕਾਵਟਾਂ ਦੇ ਲਈ ਸਰਕਾਰੀ ਤੰਤਰ ਦਾ ਕਿਵੇਂ ਦੁਰਉਪਯੋਗ ਹੋ ਰਿਹਾ ਹੈ, ਉਸ ਦੀਆਂ ਦੋ ਉਦਾਹਰਨਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇੱਕ ਉਦਾਹਰਨ ਤਾਂ ਇਹੀ ਹੈ ਵੀ ਕੁਨਾਲ ਕਾਮਰਾ ਦੇ ਉੱਤੇ ਪਹਿਲਾਂ ਇੱਕ ਐਫ ਆਈ ਆਰ ਹੋਈ ਸੀਗੀ, ਹੁਣ ਤਿੰਨ ਹੋਰ ਐਫ ਆਈ ਆਰਸ ਹੋ ਗਈਆਂ ਨੇ, ਇੱਕ ਜਲਗਾਉਂ ਦੇ ਵਿੱਚ ਅਤੇ ਦੋ ਨਾਸਿਕ ਦੇ ਵਿੱਚ ਹੋਈਆਂ ਨੇ। ਅਤੇ ਇਹ ਜਿਹੜੀਆਂ ਨੇ ਉਹਨਾਂ ਨੂੰ ਦੁਬਾਰਾ ਉੱਥੇ ਜਿਹੜਾ ਪਹਿਲਾ ਪੁਲਿਸ ਸਟੇਸ਼ਨ ਹੈ ਉਸ ਥਾਂ ਦੇ ਉੱਤੇ ਪੇਸ਼ ਕਰ ਦਿੱਤਾ। ਹਾਲਾਂਕਿ ਮਾਨਯੋਗ ਸੁਪਰੀਮ ਕੋਰਟ ਨੇ ਇਮਰਾਨ ਪ੍ਰਤਾਪਗੜ੍ਹੀ ਦੇ ਉੱਤੇ ਦਰਜ ਐਫ ਆਈ ਆਰਸ ਨੂੰ ਕੈਂਸਲ ਕਰਦਿਆਂ ਹੋਇਆਂ ਕਿਹਾ ਵੀ ਕਿਸੇ ਸਟਾਇਰ, ਕਿਸੇ ਕਮੇਡੀ ਜਾਂ ਕਿਸੇ ਕਵਿਤਾ ਨਾਲ ਦੇਸ਼ ਨੂੰ ਕਦੇ ਖਤਰੇ ਨਹੀਂ ਹੋਇਆ ਕਰਦੇ। ਇਹ ਇਹ ਪੁਲਿਸ ਨੂੰ ਸੋਚਣਾ ਚਾਹੀਦਾ ਵੀ ਉਹ ਐਫ ਆਈ ਆਰ ਦਰਜ ਕਰਦੀ ਹੈ ਕਿ ਨਹੀਂ, ਪਰ ਇਹਦੇ ਬਾਵਜੂਦ ਜਾਰੀ ਹੋ ਰਹੀਆਂ ਨੇ। ਦੂਜੀ ਇਹਦੇ ਨਾਲ ਦੀ ਘਟਨਾ ਇਹ ਹੈ ਕਿ ਪਿਛਲੇ ਸਾਲ ਦੇ ਵਿੱਚ ਹੋਮ ਮਿਨਿਸਟਰੀ ਨੇ ਇੱਕ ਲੱਖ ਦਸ ਹਜ਼ਾਰ ਜਿਹੜਾ ਜਿਹੜੀਆਂ ਜਿਹੜਾ ਕੰਟੈਂਟ ਹੈਗਾ ਸੋਸ਼ਲ ਮੀਡੀਆ ਦੇ ਉੱਤੇ, ਅੱਡ ਅੱਡ ਸੋਸ਼ਲ ਮੀਡੀਆ ਦੇ ਉੱਤੇ, ਉਸ ਨੂੰ ਹਟਾਉਣ ਦੇ ਆਦੇਸ਼ ਜਾਰੀ ਕੀਤੇ ਹੈ। ਅਤੇ ਉਹਦੇ 'ਚ ਉਹ ਜਿਹੜੇ ਆਦੇਸ਼ ਹੈ ਉਹਨਾਂ ਦੇ ਵਿੱਚ ਜਾਂ ਤਾਂ ਜਿਹੜੇ ਕੰਟੈਂਟ ਹਟਾਉਣ ਲਈ ਕਿਹਾ ਉਹ ਜਾਂ ਤਾਂ ਪ੍ਰਧਾਨ ਮੰਤਰੀ ਦਾ ਮਖੌਲ ਉਡਾਇਆ ਹੋਇਆ ਜਾਂ ਮੁੱਖ ਮੰਤ ਜਿਹੜਾ ਆਪਣੇ ਗ੍ਰਹਿ ਮੰਤਰੀ ਅਮਿਤ ਸ਼ਾਹ ਏ ਜਿਹੜੇ ਉਹਦੀਆਂ ਵੀਡੀਓਜ਼ ਨੂੰ ਥੋੜ੍ਹਾ ਬਹੁਤਾ ਛੇੜਛਾੜ ਕਰਕੇ ਪਾਇਆ ਹੋਇਆ, ਜਾਂ ਜਿਹੜੇ ਮਿਨਿਸਟਰ ਆਫ ਸਟੇਟ ਨੇ ਹੋਮ ਦੇ ਉਹਨਾਂ ਦੀ ਹੈ, ਜਾਂ ਨਿਰਮਲਾ ਸੀਤਾਰਮਨ ਜੀ ਦੀਆਂ ਨੇ, ਜਾਂ ਜੈ ਸ਼ਾਹ ਦੀਆਂ ਨੇ, ਅਮਿਤ ਸ਼ਾਹ ਦੇ ਬੇਟੇ ਦੀਆਂ। ਸੋ ਇਹ ਇਹ ਇੱਕ ਤਰ੍ਹਾਂ ਦੂਸਰੀ ਤਰ੍ਹਾਂ ਦਾ ਜਿਹੜੀ ਪਾਬੰਦੀ ਹੈ ਲੋਕਾਂ ਦੇ ਉੱਤੇ ਆਪਣੀ ਗੱਲ ਕਹਿਣ ਦੀ। ਅਤੇ ਇੱਥੋਂ ਤੱਕ ਕਿ ਪ੍ਰਧਾਨ ਮੰਤਰੀ ਜੀ ਜਦੋਂ ਬੇੜੀਆਂ 'ਚ ਜਕੜੇ ਹੋਏ ਹੈ ਤੇ ਉਹ ਟਰੰਪ ਦੇ ਅੱਗੇ ਬੈਠੇ ਹੈ ਤੇ ਬੋਲ ਨਹੀਂ ਰਹੇ, ਉਹ ਉਹਦਾ ਜਿਹੜਾ ਕਾਰਟੂਨ ਹੈ ਉਹਦੇ ਉੱਤੇ ਵੀ ਉਹ ਪਾਬੰਦੀ ਲਾ ਦਿੱਤੀ ਸੀ, ਉਹਨਾਂ ਦੀ ਵੈਬਸਾਈਟ ਹੀ ਬੰਦ ਕਰ ਦਿੱਤੀ ਸੀਗੀ। ਸੋ ਇਸ ਤਰ੍ਹਾਂ ਨਾਲ ਦੂਜੇ ਪਾਸੇ ਐਲੋ ਇਲੋਨ ਮਸਕ ਦਾ ਜਿਹੜਾ ਹੈਗਾ, ਜਿਹਦੀ ਮਾਲਕੀ ਉਹਦੇ ਕੋਲ ਐਕਸ, ਜਿਹਨੂੰ ਟਵਿੱਟਰ ਕਹਿੰਦੇ ਰਹੇ ਆ ਪਹਿਲਾਂ, ਉਸ ਨੇ ਕਾਨੂੰਨੀ ਲੜਾਈ ਸ਼ੁਰੂ ਕਰ ਦਿੱਤੀ। ਭਾਰਤੀ ਪੋਰਟਲ ਹੈ ਜਿਹੜਾ ਸਹਿਯੋਗ, ਇਹ ਸਹਿਯੋਗ ਦੀ ਬਜਾਏ ਲੋਕਾਂ ਦਾ ਗਲ ਘੁੱਟਣ ਦਾ ਕੰਮ ਕਰ ਰਿਹਾ ਹੈ, ਕਿਉਂਕਿ ਇਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ ਉਹ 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 ਨੇ ਜਿਹੜੀਆਂ ਕਾਨੂੰਨ ਮੁਤਾਬਕ ਨਹੀਂ ਹੈ, ਬਿਨਾਂ ਕਾਨੂੰਨ ਤੋਂ ਹੀ ਲੋਕਾਂ ਦਾ ਗਲਾ ਘੁੱਟ ਰਹੇ ਹੈ, ਤੇ ਉਹਨੇ ਇਹਦੇ ਉੱਤੇ ਕਾਨੂੰਨੀ ਕਾਰਵਾਈ ਵੀ ਕੀਤੀ ਹੋਈ ਹੈ। ਤੇ ਐਸੇ ਸਾਲ ਜਿਹੜਾ ਹੈ ਛਿਆਹਠ ਜਿਹੜੀਆਂ ਜਿਹੜੇ ਕੰਟੈਂਟ ਉਤਾਰਨ ਲਈ ਕਿਹਾ ਗਿਆ ਐਕਸ ਤੋਂ, ਉਹਦੇ ਚੋਂ ਤੀਜਾ ਹਿੱਸਾ ਜਿਹੜੇ ਹੈ ਉਹ ਐਕਸ ਦੇ ਛਿਆਹਠ ਟੋਟਲ ਉਠਾਉਣ ਲਈ ਕਿਹਾ ਤੇ ਉਹਨਾਂ ਚੋਂ ਤੀਜਾ ਹਿੱਸਾ ਜਿਹੜਾ ਹੈ ਐਕਸ ਦੇ ਉੱਤੋਂ, ਜਾਣੀ ਟਵਿੱਟਰ ਦੇ ਉੱਤੋਂ ਹਟਾਉਣ ਦਾ ਕਿਹਾ ਗਿਆ ਹੈਗਾ। ਦੂਸਰਾ ਦੋਸਤੋ, ਇਤਿਹਾਸ ਸਾਡਾ ਸਾਨੂੰ ਪਤਾ ਹੈ ਵੀ ਸਾਰੇ ਮੁਲਕਾਂ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਰਾਜੇ ਰਾਜੇ ਬਾਦਸ਼ਾਹ ਕਾਰੋਬਾਰ ਕਰਦੇ ਰਹੇ ਹੈ, ਤੇ ਰਾਜਿਆਂ ਦਾ ਕੰਮ ਕੋਈ ਧਰਮਾਂ ਦਾ ਨਹੀਂ, ਬਲਕਿ ਉਹਨਾਂ ਦਾ ਕੰਮ ਜਿਹੜਾ ਹੈ ਆਪਣੇ ਰਾਜ ਪ੍ਰਬੰਧ ਦਾ ਵਾਧਾ ਕਰਨਾ, ਆਪਣੇ ਰਾਜ ਨੂੰ ਵਧਾਉਣਾ, ਉਹਦੀਆਂ ਹੱਦਾਂ ਵਧਾਉਣੀਆਂ, ਲੜਾਈਆਂ ਕਰਨੀਆਂ, ਅਗਲਾ ਚਾਹੇ ਕਿਸੇ ਧਰਮ ਦਾ ਹੋਵੇ ਕਿਸੇ ਦਾ ਨਾ ਹੋਵੇ। ਭਾਰਤੀ ਇਤਿਹਾਸ ਵੀ ਇਹਦੇ ਨਾਲ ਭਰਿਆ ਪਿਆ, ਦੁਨੀਆ ਦਾ ਇਤਿਹਾਸ ਵੀ ਇਹਦੇ ਨਾਲ ਭਰਿਆ ਪਿਆ। ਬਹੁਤ ਹੀ ਲੇਟੈਸਟ, ਸਭ ਤੋਂ ਅਖੀਰੀ ਜਿਹਾ ਜਿਹੜਾ ਹੈਗਾ, ਸਾਡੇ ਨਾਲ ਦਾ ਗੁਆਂਢੀ ਮੁਲਕ ਹੈ ਛੋਟਾ ਜਿਹਾ ਨੇਪਾਲ, ਸਾਡੇ ਚੰਗੇ ਸੰਬੰਧ ਹੈ ਭਾਰਤ ਦੇ। ਸੰਨ ਦੋ ਹਜ਼ਾਰ ਪੰਜ ਦੇ ਵਿੱਚ ਉੱਥੇ ਜਿਹੜਾ ਹੈ ਉਹ ਇੱਕੋ ਜਿਹੜਾ ਸ਼ਾਹੀ ਪਰਿਵਾਰ ਹੈ, ਰਾਜਾ ਸ਼ਾਹੀ ਸੀ ਉੱਥੇ, ਉਹ ਰਾਜਾ ਸ਼ਾਹੀ ਪਰਿਵਾਰ ਦੇ ਵਿੱਚ ਰਾਜੇ ਨੂੰ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਕਤਲ ਕਰ ਦਿੱਤਾ ਜਾਂਦਾ ਹੈ, ਪਰਿਵਾਰ ਦੇ ਕਈ ਜੀਅ ਮਾਰ ਦਿੱਤੇ ਜਾਂਦੇ ਹੈ, ਤੇ ਫਿਰ ਜਿਹੜਾ ਬਚਦਾ ਰਾਜਾ ਹੈਗਾ ਗਿਆਨ ਅੰਦਰ, ਉਹ ਉਹਦੇ 'ਤੇ ਆਪਣੀਆਂ ਫੌਜਾਂ ਲੈ ਕੇ ਕਬਜ਼ੇ ਕਰਦਾ ਹੈ ਤੇ ਉੱਥੇ ਫਿਰ ਗੜਬੜਾਂ ਸ਼ੁਰੂ ਹੋ ਜਾਂਦੀਆਂ ਨੇ। ਸੰਨ ਦੋ ਹਜ਼ਾਰ ਅੱਠ ਦੇ ਵਿੱਚ ਬਾਦਸ਼ਾਹਤ ਖਤਮ ਕਰ ਦਿੱਤੀ ਜਾਂਦੀ ਹੈ, ਰਾਜਾਸ਼ਾਹੀ ਖਤਮ ਕਰਕੇ ਡੈਮੋਕ੍ਰੇਸੀ ਲਿਆਂਦੀ ਜਾਂਦੀ ਹੈ ਤੇ ਉੱਥੇ ਚੋਣਾਂ ਹੁੰਦੀਆਂ ਨੇ ਤੇ ਚੋਣਾਂ ਤੋਂ ਬਾਅਦ ਸਰਕਾਰਾਂ ਬਣਦੀਆਂ ਨੇ। ਇੱਥੇ ਤੁਹਾਡੇ ਨਾਲ ਦੋ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦੇ ਹਾਂ। ਇੱਕ ਗੱਲ ਤਾਂ ਇਹ ਕਿ ਸਾਨੂੰ ਸਾਰਿਆਂ ਨੂੰ ਪੜ੍ਹਦੇ ਹਾਂ ਤੇ ਸਾਨੂੰ ਬੁਰਾ ਵੀ ਲੱਗਦਾ, ਬਹੁਤ ਬੁਰਾ ਹੈ ਵੀ, ਬੁਰਾ ਕੋਈ ਮਤਲਬ ਉਹਨੂੰ ਕੋਈ ਚੰਗਾ ਨਹੀਂ ਆਪਾਂ ਕਹਾਂਗੇ, ਵੀ ਔਰੰਗਜ਼ੇਬ ਦਾ ਜਦੋਂ ਇਤਿਹਾਸ ਅਸੀਂ ਪੜ੍ਹਦੇ ਰਹੇ ਹਾਂ ਸਾਰੇ ਜਣੇ, ਤਾਂ ਉਹਨੇ ਆਪਣੇ ਭਰਾਵਾਂ ਨੂੰ ਕਿਵੇਂ ਮਾਰਿਆ, ਆਪਣੇ ਪਿਓ ਨੂੰ ਕਤਲ ਕੀਤਾ ਤੇ ਫਿਰ ਉਹ ਰਾਜਾ ਬਣਿਆ। ਸਾਨੂੰ ਬੜਾ ਜ਼ਾਲਮ ਲੱਗਦਾ ਹੈ, ਹੈ ਵੀ ਜ਼ਾਲਮਾਨਾ ਕੰਮ। ਪਰ ਹੁਣ ਅੱਜ ਦੀ ਐਸ ਵੀਹਵੀਂ ਸਦੀ ਦੇ ਵਿੱਚ, ਇੱਕੀਵੀਂ ਸਦੀ ਦੇ ਵਿੱਚ ਜੇ ਕੋਈ ਪਰਿਵਾਰ ਰੱਬ ਦੇ ਮੁਖੀਆਂ ਨੂੰ ਇੱਦਾਂ ਮਾਰ ਕੇ ਆਪ ਰਾਜਾ ਬਣਦਾ ਹੈ, ਇਹ ਫਿਰ ਔਰੰਗਜ਼ੇਬ ਨਾਲੋਂ ਘੱਟ ਕਿੱਥੇ ਹੈ? ਬਸ ਫਰਕ ਇਹ ਹੈ ਵੀ ਕਿਉਂਕਿ ਉਹ ਇੱਕ ਮੁਸਲਮਾਨ ਰਾਜਾ ਸੀਗਾ, ਇਹ ਇੱਕ ਹਿੰਦੂ ਰਾਜਾ ਹੈਗਾ, ਫਰਕ ਕੋਈ ਵੀ ਨਹੀਂ ਗਾ। ਇਤਿਹਾਸ ਹੋਰ ਵੀ ਬਹੁਤ ਸਾਰਿਆਂ ਨਾਲ ਭਰਿਆ ਪਿਆ, ਬਹੁਤ ਸਾਰੇ ਰਾਜੇ ਕੋਈ ਵੀ ਹੋਣ, ਚਾਹੇ ਉਹਨਾਂ ਦੇ ਧਰਮਾਂ ਦਾ ਨਹੀਂ ਸਵਾਲ, ਅਸ਼ੋਕ ਜੀ ਬਾਰੇ ਵੀ ਦੱਸਿਆ ਜਾਂਦਾ, ਬਾਅਦ ਦੇ ਵਿੱਚ ਚਾਹੇ ਉਹਨਾਂ ਨੇ ਬੁੱਧ ਧਰਮ ਅਪਣਾ ਕੇ ਅਹਿੰਸਾ ਦੇ ਉੱਤੇ ਆ ਗਏ ਉਹ, ਪਰ ਸ਼ੁਰੂ ਦੀਆਂ ਅਵਸਥਾਵਾਂ ਅਜਿਹੀਆਂ ਰਹੀਆਂ ਨੇ। ਤੇ ਇਸ ਤਰ੍ਹਾਂ ਹੋਰ ਬਹੁਤ ਸਾਰਿਆਂ ਬਾਰੇ ਹੈ। ਇਹ ਇੱਕ ਤਾਂ ਇਤਿਹਾਸ ਨੂੰ ਦੇਖਣ ਲਈ ਇਹ ਥੋੜ੍ਹਾ ਜਿਹਾ ਵੱਡਾ ਵੱਡੀ ਨਿਗਾਹ ਰੱਖਣ ਦੀ ਲੋੜ ਹੈਗੀ ਹੈ। ਦੂਜਾ, ਹੁਣ ਆ ਪਰਸੋਂ ਉਹਨਾਂ ਨੇ ਉੱਥੇ, ਉਦੋਂ ਤਾਂ ਕਹਿੰਦੇ ਦੋ ਹਜ਼ਾਰ ਪੰਜ ਦੇ ਵਿੱਚ ਤਾਂ ਫੌਜਾਂ ਰਾਜੇ ਨੇ ਲਿਆਂਦੀਆਂ ਉਹਦੇ ਆਪਦਾ ਰਾਜ ਬਹਾਲ ਰੱਖਣ ਲਈ, ਤੇ ਹੁਣ ਫੌਜਾਂ ਉਹ ਰਾਜਾਸ਼ਾਹੀ ਦੀ ਮੁੜ ਬਹਾਲੀ ਵਾਸਤੇ ਉੱਥੇ ਆ ਗਿਆ ਤੇ ਕੋਸ਼ਿਸ਼ ਕਰ ਰਿਹਾ ਵੀ ਡੈਮੋਕ੍ਰੇਸੀ ਖਤਮ ਕਰਕੇ ਇਤਿਹਾਸ ਨੂੰ ਪੁੱਠਾ ਗੇੜਾ ਦੇ ਕੇ ਦੁਬਾਰਾ ਰਾਜਾਸ਼ਾਹੀ ਬਹਾਲ ਕਰ ਦਈਏ, ਤੇ ਫੌਜਾਂ ਉਹਨੂੰ ਦਬਾਉਣ ਲਈ ਅੱਗੇ ਆਈਆਂ, ਦੋ ਬੰਦੇ ਮਾਰੇ ਗਏ। ਦੇਖਦੇ ਹਾਂ ਕਿੱਧਰਲੇ ਪਾਸੇ ਨੂੰ ਜਾਂਦੀ ਹੈ। ਇਹ ਇੱਕ ਪੁੱਠਾ ਗੇੜਾ ਹੈਗਾ, ਇਹ ਪੁੱਠਾ ਗੇੜਾ ਚੰਗਾ ਨਹੀਂ ਹੈਗਾ। ਅਗਲੀ ਅਗਲੀ ਗੱਲ ਲਾਸਟ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਦੋ ਤਿੰਨ ਦਿਨ ਪਹਿਲਾਂ ਕੇਰਲਾ ਦੀ ਜਿਹੜੀ ਚੀਫ ਸੈਕਟਰੀ ਹੈ, ਸਭ ਤੋਂ ਵੱਡਾ ਅਹੁਦਾ ਹੈਗਾ ਬਿਊਰੋਕ੍ਰੇਸੀ ਦੇ ਵਿੱਚ ਕਿਸੇ ਵੀ ਸੂਬੇ ਦੇ ਵਿੱਚ, ਉੱਥੋਂ ਦੀ ਚੀਫ ਸੈਕਟਰੀ ਜਿਹੜੀ ਹੈ ਸ਼ਾਰਦਾ ਮੁਰਲੀਧਰਨ, ਉਹ ਬਹੁਤ ਹੀ ਬਹੁਤ ਹੀ ਪਛੜੇ ਹੋਏ ਪਰਿਵਾਰਾਂ 'ਚ ਪਲ ਕੇ ਫਿਰ ਉਹ ਆਈ ਏ ਐਸ ਅਫਸਰ ਬਣੀ ਹੈ ਅਤੇ ਫਿਰ ਉਹ ਚੀਫ ਸੈਕਟਰੀ ਬਣੀ ਹੈ। ਉਹ ਉਹਦੀ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਇਹ ਆਪਣੇ ਆਪ 'ਚ, ਬਹੁਤ ਜਿਹੜਾ ਸਮਾਜ ਦੇ ਦੱਬੇ ਕੁਚਲੇ ਲੋਕ ਹੈ ਉਹਨਾਂ 'ਚ ਜੰਮੀ ਪਲੀ ਹੈ, ਉੱਥੇ ਉਹਨਾਂ ਦਾ ਜਨਮ ਹੋਇਆ ਹੈਗਾ। ਉਸ ਨੇ ਉਹਦੇ ਤੋਂ ਪਹਿਲਾਂ ਜਿਹੜੇ ਚੀਫ ਸੈਕਟਰੀ ਸੀ ਵੀ ਵੀਨੂ, ਉਹ ਉਹਦੇ ਘਰ ਵਾਲਾ ਹੈ ਵੀ ਵੀਨੂ। ਹੁਣ ਕੁਦਰਤੀ ਰੰਗ ਹੈ ਕਿਉਂਕਿ ਉਹ ਉੱਥੇ ਦਾ ਪੌਣ ਪਾਣੀ ਮੌਸਮ ਐਸਾ ਹੈ। ਅਤੇ ਕੁਛ ਹੋਰ ਵੀ ਗੱਲਾਂ ਤੁਹਾਡੇ ਨਾਲ ਕਰਦੇ ਹਾਂ ਹੁਣੀ ਥੋੜ੍ਹੀ ਦੇਰ 'ਚ। ਅਤੇ ਜਿਹੜਾ ਉਹਦਾ ਰੰਗ ਕਾਫੀ ਜ਼ਿਆਦਾ ਮਤਲਬ ਕਾਲਾ ਹੈਗਾ ਅਤੇ ਉਹਦੇ ਘਰ ਵਾਲੇ ਦਾ ਉਹਦੇ ਮੁਕਾਬਲੇ 'ਤੇ ਸਾਫ਼ ਹੈ ਰੰਗ। ਅਤੇ ਉਹਨੇ ਉਹਦੇ 'ਤੇ ਟਵੀਟ ਕਰ ਦਿੱਤਾ ਵੀ ਲੋਕ ਮੈਨੂੰ ਸਮਝਦੇ ਹੈ ਵੀ ਕਿਉਂਕਿ ਮੇਰਾ ਜਿਹੜਾ ਪਹਿਲਾ ਚੀਫ ਸੈਕਟਰੀ ਹੈ ਉਹਦੇ ਮੁਕਾਬਲੇ 'ਤੇ ਮੇਰਾ ਰੰਗ ਕਾਲਾ ਹੈਗਾ, ਮਤਲਬ ਲੋਕ ਕਹਿੰਦੇ ਹੈ। ਉਹਨੇ ਟਵੀਟ ਕਰਤਾ, ਲੋਕਾਂ ਨੇ ਬੜਾ ਇਹਦੇ 'ਤੇ ਪ੍ਰਤੀਕਰਮ ਦਿੱਤੇ, ਫਿਰ ਉਹਨੇ ਹਟਾ ਲਿਆ। ਫਿਰ ਉਹਨੂੰ ਦੁਬਾਰਾ ਲੱਗਿਆ ਵੀ ਨਹੀਂ, ਇਹਨੂੰ ਮੈਂ ਦੁਬਾਰਾ ਲਿਖਦੀ ਹਾਂ। ਉਹਨੇ ਦੁਬਾਰਾ ਲਿਖਿਆ, ਉਹਨੇ ਕਿਹਾ ਵੀ ਇੱਕ ਤਾਂ ਔਰਤ ਹੋਣਾ, ਉਹ ਉਹਦੇ 'ਤੇ ਲੋਕ ਮਖੌਲ ਕਰਕੇ ਰਾਜੀ ਹੁੰਦੇ ਹੈ। ਅਸੀਂ ਦੇਖਦੇ ਹਾਂ ਵੀ ਜਿਹੜੇ ਆਹ ਬਹੁਤ ਸਾਰੇ ਲਾਫਟਰ ਸ਼ੋਅ ਨੇ, ਜਿਹੜੇ ਹਾਸੇ ਮਖੌਲ ਵਾਲੇ ਸ਼ੋਅ ਚੱਲਦੇ ਹੈਗੇ ਟੀ ਵੀ ਦੇ ਉੱਤੇ, ਲੱਖਾਂ ਅਰਬਾਂ ਰੁਪਈਏ ਕਮਾ ਰਹੇ ਆ ਉਹ, ਉਹ ਔਰਤਾਂ 'ਤੇ ਵਿਅੰਗ ਕਰਕੇ। ਔਰਤ ਹੋਣਾ ਹੀ ਵਿਅੰਗ ਦਾ ਇੱਕ ਮੁੱਦਾ ਹੈਗਾ। ਜੇ ਉਹਦਾ ਰੰਗ ਕਾਲਾ ਹੈ ਤਾਂ ਫਿਰ ਹੋਰ ਵੀ ਹੈ। ਇੱਕ ਬਹੁਤ ਵੱਡਾ ਆਪਦੇ ਆਪ ਨੂੰ ਕਵੀ ਕਹਾਉਂਦਾ, ਤੁਸੀਂ ਸਾਰੇ ਜਣੇ ਜਾਣਦੇ ਹੋ। ਉਹਨੇ ਆਮ ਆਦਮੀ ਪਾਰਟੀ ਵੀ ਜੁਆਇਨ ਕੀਤੀ ਸੀ, ਫਿਰ ਛੱਡਤੀ ਸੀ, ਫਿਰ ਪਿੱਛੇ ਜੇ ਉਹਨੇ ਜਿਹੜਾ ਹੈ ਆਪਣੇ ਉਹ ਜਿਹੜੀ ਕ੍ਰਿਸ਼ਨ ਜਿਹੜੀ ਕਰੀਨਾ ਕਪੂਰ ਹੈ ਅਤੇ ਉਹ ਉਹਨਾਂ ਦੇ ਵਿਰੁੱਧ ਬਿਆਨ ਦੇ ਦਿੱਤਾ ਸੀਗਾ ਵਗੈਰਾ। ਉਸ ਨੇ ਵੀ ਇਸੇ ਤਰ੍ਹਾਂ ਕੇਰਲਾ ਦੀਆਂ ਨਰਸਾਂ ਬਾਰੇ, ਉਹਨਾਂ ਦੇ ਰੰਗ ਬਾਰੇ ਵਿਅੰਗ ਕਰਕੇ ਲੋਕਾਂ ਦਾ ਹਾਸਾ ਬਟੋਰਿਆ ਸੀਗਾ।
ਬਹੁਤ ਗੰਭੀਰ ਮੁੱਦਾ ਹੈ ਇਹ ਜਿਹੜਾ, ਮਤਲਬ ਜਿੰਨਾ ਜਾਤ ਪਾਤ ਮਾੜੀ ਹੈ ਉਨਾ ਹੀ ਰੰਗ ਦਾ ਭੇਦ ਵੀ ਮਾੜਾ ਹੈਗਾ। ਜੇ ਕੋਈ ਇੱਕ ਜਾਤ ਚੋਂ ਵੀ ਉਹਦੇ ਚੋਂ ਹੋਵੇ, ਔਰਤ ਵੀ ਹੋਵੇ ਤੇ ਉਹਦਾ ਰੰਗ ਵੀ ਹੋਵੇ, ਫਿਰ ਇਹ ਤਿੰਨ ਤਿੰਨ ਤਰ੍ਹਾਂ ਦਾ ਸੰਤਾਪ ਹੰਢਾਉਂਦਾ ਬੰਦਾ ਸਮਾਜ ਦੀਆਂ ਅਜਿਹੀਆਂ ਗੱਲਾਂ ਕਰਕੇ। ਜਿਹੜੇ ਸਮਾਜ ਦੇ ਸਿਆਣੇ ਲੋਕ ਹੈ ਉਹਨਾਂ ਨੂੰ ਤਾਂ ਇਹਦੇ ਵਿਰੁੱਧ ਬੋਲਣਾ ਚਾਹੀਦਾ। ਸਾਡੇ ਹਾਲਾਂਕਿ ਗੀਤ ਵੀ ਹੈ, ਭਗਵਾਨ ਕ੍ਰਿਸ਼ਨ ਜੀ ਨੂੰ ਬਹੁਤ ਦੁਨੀਆ ਮੰਨਦੀ ਹੈ, ਉਹ ਵੀ ਗੀਤ ਹੈ ਵੀ ਰਾਧਾ ਕਿਉਂ ਗੋਰੀ ਮੈਂ ਕਿਉਂ ਕਾਲਾ। ਤੇ ਸਾਨੂੰ ਪਰ ਅਸੀਂ ਉਹਦੀ ਪੂਜਾ ਜ਼ਰੂਰ ਕਰੀ ਜਾਂਦੇ ਹਾਂ, ਪਰ ਮਨਾਂ ਦੇ ਵਿੱਚੋਂ ਉਹ ਕਾਲਖ ਸਾਡੇ ਜਾਂਦੀ ਨਹੀਂ। ਅਸਲ 'ਚ ਅਗਲੇ ਦਾ ਰੰਗ ਕਾਲਾ ਘੱਟ ਹੈ ਜਾਂ ਨਹੀਂ ਹੈ, ਸਾਡੇ ਦਿਮਾਗਾਂ ਦਾ ਰੰਗ ਕਾਲਾ ਜ਼ਿਆਦਾ ਹੈ। ਬੁੱਲੇ ਸ਼ਾਹ ਉਹਨਾਂ ਨੇ ਵੀ ਲਿਖਿਆ ਸੀਗਾ ਵੀ ਜਿਹੜਾ ਕੁਰਾਨ ਸ਼ਰੀਫ ਦੇ ਹਰਫ ਵੀ ਕਾਲੇ ਜਿਹੜੇ ਵਿੱਚ ਮਸੀਤ ਪੜ੍ਹੀਂਦੇ। ਜਾਣੀ ਕਾਲੇ ਤੋਂ ਕਾਹਦਾ ਡਰਨਾ? ਦੁਨੀਆ 'ਚ ਬਹੁਤ ਚੀਜ਼ਾਂ ਕਾਲੀਆਂ ਨੇ ਤੇ ਜਿਹੜੀਆਂ ਚੰਗੀਆਂ ਨੇ ਸਮਾਜ ਲਈ, ਸਾਡੇ ਸ੍ਰਿਸ਼ਟੀ ਦਾ ਰੰਗ ਹੈ, ਕੁਦਰਤ ਦਾ ਰੰਗ ਹੈ। ਸੋ ਇਸ ਕਰਕੇ ਇਹ ਵੈਸੇ ਫਿਜ਼ਿਕਸ ਦੇ ਤੌਰ ਤੇ, ਵਿਗਿਆਨ ਦੇ ਤੌਰ ਤੇ ਮੈਂ ਇਹ ਕਹਿਣਾ ਚਾਹੂੰਗਾ ਵੀ ਕਾਲਾ ਰੰਗ ਉਹ ਹੈ ਜਿਹੜਾ ਸਾਰੇ ਰੰਗਾਂ ਨੂੰ ਵਿੱਚ ਸਮਾਉਂਦਾ ਹੈ, ਆਪਦੇ ਆਪਦੇ 'ਚ ਅਬਜ਼ੌਰਬ ਕਰਦਾ ਹੈ, ਜਜ਼ਬ ਕਰਦਾ ਹੈਗਾ। ਸੋ ਆਹ ਜਿਹੜੀਆਂ ਸਾਡੇ ਵਿਤਕਰੇ ਹੈਗੇ, ਅਸੀਂ ਸਾਡੀ ਪੀੜ੍ਹੀਆਂ ਨੂੰ ਇਹ ਸਿਖਾਉਣੇ ਹੈ ਵੀ ਕਿਸੇ ਨਾਲ ਵੀ ਰੰਗ ਦੇ ਨਾਂ ਦੇ ਉੱਤੇ, ਉਹਦੇ ਕੱਦ ਦੇ ਕਰਕੇ, ਉਹਦੇ ਭਾਰ ਕਰਕੇ ਉਹਦੇ ਮਖੌਲ ਨਾ ਉਡਾਏ ਜਾਣ। ਬਹੁਤ ਗੰਭੀਰ ਮੁੱਦੇ ਹੈ, ਲੋਕ ਲੋਕ ਲੜਦੇ ਹੈ। ਅਮਰੀਕਾ ਦੇ ਵਿੱਚ ਲੜਾਈ ਲੜਨੀ ਪਈ ਉਹਨਾਂ ਨੂੰ ਆਪਣੇ ਹੱਕ ਲੈਣ ਲਈ ਵੀ ਇੱਕ ਬਰਾਬਰ ਦੇ ਨਾਗਰਿਕ ਹਾਂ ਅਸੀਂ। ਅਸੀਂ ਨਾਗਰਿਕ ਅਧਿਕਾਰ ਦੂਜੇ ਦਿੰਦੇ ਹਾਂ, ਪਰ ਕਿਤੇ ਨਾ ਕਿਤੇ ਸਮਾਜ ਦੇ ਵਿੱਚ ਇਹ ਨਫ਼ਰਤਾਂ ਹੈਗੀਆਂ ਨੇ। ਆਓ ਇਹਨਾਂ ਨੂੰ ਵੀ ਹਟਾਈਏ, ਆਪਣੇ ਦਿਮਾਗਾਂ ਦੀ ਕਾਲਖ ਲਾਹੀਏ। Ajj Di Gall ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।